ਭਾਰਤੀ ਕਿਸਾਨ ਯੂਨੀਅਨ ਕਾਦੀਆਂ ਵੱਲੋਂ ਜ਼ਿਲ੍ਹਾ ਫਤਿਹਗੜ ਸਾਹਿਬ ਦੀ ਡਿਪਟੀ ਕਮਿਸ਼ਨ ਡਾਕਟਰ ਸੋਨਾ ਥਿੰਦ ਨੂੰ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਦੇ ਨਾਮ ਤੇ ਮੰਗ ਪੱਤਰ ਦਿੱਤਾ ਗਿਆ ਇਸ ਮੌਕੇ ਭਾਰਤੀ ਕਿਸਾਨ ਯੂਨੀਅਨ ਕਾਦੀਆਂ ਦੇ ਜ਼ਿਲ੍ਹਾ ਪ੍ਰਧਾਨ ਸਤਵੀਰ ਸਿੰਘ ਨੇ ਕਿਹਾ ਕਿ ਪਿਛਲੇ ਸਾਲ ਕਿਸਾਨਾਂ ਵੱਲੋਂ ਸਰਕਾਰ ਦੇ ਕਹਿਣ ਮੁਤਾਬਕ ਹੀ ਪੀਆ 126 ਦੇ ਪੀਆ 131 ਅਤੇ ਹਾਈਬ੍ਰਿਡ ਕਿਸਮਾਂ ਦੇ ਝੋਨੇ ਦੀ ਬਿਜਾਈ ਕੀਤੀ ਸੀ ਪਰ ਸੈਲਰ ਮਾਲਕਾਂ ਵੱਲੋਂ ਕਿਸਾਨਾਂ ਦੀ ਫਸਲ ਨੂੰ ਵੈਰਾਈ ਦਾ ਬਹਾਨਾ ਬਣਾ ਕੇ ਮੰਡੀਆਂ ਵਿੱਚ ਰੋਲ ਲਿਆ ਗਿਆ ਜੀ ਸਾਨੂੰ ਬਲੇ ਹਾਂਜੀ ਅਸੀਂ ਭਾਰਤੀ ਕਿਸਾਨ ਯੂਨੀਅਨ ਕਾਦੀਆਂ ਜੇਲਾ ਫਤਗੜ ਸਾਹਿਬ ਦੀ ਟੀਮ ਮੰਨੀਓ ਇੱਕ ਮਾਨਜੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਨੂੰ ਇੱਕ ਮੰਗ ਪੱਤਰ ਦਿੱਤਾ ਵੀ ਪਿਛਲੀ ਵਾਰ ਸਰਕਾਰ ਨੇ ਸਾਨੂੰ ਕਿਹਾ ਸੀ ਵੀ ਪੀਆਰ 126 ਪੀਆਰ 131 ਜਾਂ ਹੋਰ ਹਾਈਬ੍ਰਿਡ ਜਿਹੜੀਆਂ ਤੁਸੀਂ ਫਸਲਾਂ ਬੀਜੋ ਸਰਕਾਰ ਚ ਕੋਪਰ ਬਾਅਦ ਦੇ ਵਿੱਚ ਜਿਹੜੇ ਸੈਲਰ ਮਾਲਕ ਨੇ ਉਹਨਾਂ ਨੇ ਸਾਨੂੰ ਕਟਾਂ ਦੇ ਨਾਂ ਤੇ ਸਾਡੀ ਬੜੀ ਆਰਥਿਕ ਲੁੱਟ ਕੀਤੀ ਤੇ ਸਾਡੀ ਮੰਡੀਆਂ ਦੇ ਵਿੱਚ ਅਸੀਂ ਰੋਲੇ ਵੀ 10 10 12 12 ਦਿਨ ਸਾਨੂੰ ਰੋਲਦਾ ਪਿਆ ਔਰ ਅਸੀਂ ਕਿਉਂਕਿ ਜਿਹੜੇ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੇ ਮੇਲੇ ਲੱਗਣੇ ਸ਼ੁਰੂ ਹੋ ਜਣੇ ਆਪੋ ਕਿਸਾਨਾਂ ਨੇ ਬੀਜ ਖਰੀਦਣਾ ਇਸ ਲਈ ਅਸੀਂ ਸਰਕਾਰ ਤੋਂ ਮੰਗ ਕੀਤੀ ਆ ਵੀ ਸਾਨੂੰ ਉਹ ਦੱਸਿਆ ਜਾਵੇ ਵੀ ਅਸੀਂ ਕਿਹੜੀ ਫਸਲ ਬੀਜ ਜਿਹੜੀ ਦੇ ਸਾਨੂੰ ਬਿਨਾਂ ਕੱਟ ਲੱਗੇ ਸਾਡੀ ਆਰਾਮ ਨਾਲ ਖਰੀਦੀ ਜਾ ਸਕੇ ਦੂਜਾ ਜਿਹੜਾ ਸਾਡਾ ਮਸਲਾ ਸੀਗਾ ਜਿਹੜੇ ਮੱਕੀ ਦੇ ਬੀਜ ਨੇ ਉਹਦੀ ਕਾਲਾ ਬਜਾਰੀ ਬੜੀ ਹੋ ਰਹੀ ਆ 250 ਵਾਲੀ ਥੈਲੀ 3500 ਛਤੀਸੋ ਆਵਲਾ ਤੇ ਮਿਲ ਰਹੀ ਹੈ ਆਪਣੇ ਇਸ ਰੇਟ ਤੇ ਮਿਲ ਰਹੀ ਆ ਵੀ ਕੋਈ ਵੀ ਸਰਕਾਰ ਸਾਨੂੰ ਮੱਕੀ ਦੇ ਜਿਹੜਾ ਬੀਜ ਹੋ ਮਹੀਆ ਕਰਾਵੇ ਤੇ ਤੀਜਾ ਇੱਕ ਜਿਹੜਾ ਆਪਾਂ ਰਿਸ਼ਤੇਦਾਰੀ ਵਿੱਚ ਅੱਗੇ ਜ਼ਮੀਨ ਕਰਾਉਂਦੇ ਸੀਗੇ ਉਹਦੇ ਤੇ ਕੋਈ ਟੈਕਸ ਨਹੀਂ ਸੀ ਹੁਣ ਸਰਕਾਰ ਉਹ ਤੇ 2.5% ਟੈਕਸ ਲਾਉਣ ਜਾ ਰਹੀ ਆ ਅਸੀਂ ਉਹਦਾ ਵੀ ਵਿਰੋਧ ਕਰਦੇ ਆ ਤੇ ਸਰਕਾਰ ਨੂੰ ਅਪੀਲ ਕਰਦੇ ਆ ਵੀ ਇਹ ਟੈਕਸ ਆ ਜਿਹੜਾ ਇਹ ਨਾ ਲਾਇਆ ਜਾਵੇ ਸਰਕਾਰ ਇਹ ਮੰਗਾ ਬੰਨੀ ਧਿਆਨ ਦੇਵੇ ਨਹੀਂ ਫਿਰ ਅਸੀਂ ਸੰਘਰਸ਼ ਦੇ ਰਾਹ ਪੈਣਾ ਪਊਗਾ ਸਾਨੂੰ ਪ੍ਰਾਪਰਟੀ ਵੇਚਣੇ ਔਰ ਖੀਦਨੇ ਕੇ ਲਿਏ ਸੰਪਰਕ ਕਰੇ ਫੇਅਰ ਡੀਲ ਪ੍ਰਾਪਰਟیز